ਅਸੀਂ ਹਰ ਰੋਜ਼ ਸੁੱਖ ਲੱਭ ਰਹੇ ਹਾਂ, ਕੋਈ ਰਿਸ਼ਤਿਆਂ ਵਿੱਚ, ਕੋਈ ਪੈਸੇ ਵਿੱਚ, ਕੋਈ ਜ਼ਮੀਨ ਜਾਇਦਾਦ ਵਿੱਚ, ਕੋਈ ਟਰੈਵਲ ਵਿੱਚ, ਕੋਈ ਮੋਬਾਈਲ ਤੇ ਅਤੇ ਕੋਈ ਆਨਲਾਈਨ ਸਟੇਟਸ ਲਾ ਕੇ, ਪਰ ਫਿਰ ਵੀ ਸਾਡਾ ਅੰਦਰ ਹੈ ਜੋ ਉਹ ਖਾਲੀ ਹੈ। ਐਸਾ ਕਿਉਂ ਹੈ? ਕਿਉਂਕਿ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਸੱਚਾ ਸੁਖ ਮਨ ਹੋਏ। ਸਤਿਗੁਰੂ ਜੀ ਕਹਿੰਦੇ ਹਨ, ਜਿਹੜਾ ਸੱਚਾ ਸੁਖ ਹੈ ਉਹ ਮਨ ਦੇ ਅੰਦਰ ਹੈ, ਪਰ ਅਸੀਂ ਜੋ ਸੁਖ ਹੈ ਉਹ ਬਾਹਰ ਦੇ ਵਿਖਾਵਿਆਂ ਵਿੱਚ, ਬਾਹਰ ਦੀ ਦੁਨੀਆ ਵਿੱਚ ਲੱਭ ਰਹੇ ਹਾਂ, ਪਰ ਅਸਲ ਜੋ ਸੁਖ ਹੈ ਉਹ ਸਾਨੂੰ ਸਾਡੇ ਅੰਦਰੋਂ ਪ੍ਰਾਪਤ ਹੋਣਾ ਹੈ। ਸਾਡੀ ਜੋ ਆਤਮਾ ਹੈ ਉਹ ਸਦਾ ਰੱਬ ਨੂੰ ਤਲਾਸ਼ਦੀ ਰਹਿੰਦੀ ਹੈ, ਪਰ ਜੋ ਸਾਡਾ ਮਨ ਹੈ ਉਹ ਉਸ ਪਰਮਾਤਮਾ ਨਾਲੋਂ ਵਿਛੜਿਆ ਹੋਇਆ ਹੈ। ਇਸੇ ਕਰਕੇ ਗੁਰੂ ਰਾਮਦਾਸ ਜੀ ਕਹਿੰਦੇ ਹਨ, ਹਉ ਵਿਛੁੰਨੀ ਮੇਰੇ ਪ੍ਰੀਤਮਾ ਜੀਓ, ਮਿਲ ਮੈਂ ਖੜੀ ਉਡੀਣੀ ਵੇਲ। ਜੋ ਸਾਡਾ ਇਹ ਵਿਛੜਿਆ ਮਨ ਹੈ, ਇਸ ਨੂੰ ਪਰਮਾਤਮਾ ਨਾਲ ਫਿਰ ਕਿਵੇਂ ਜੋੜਿਆ ਜਾਏ? ਗੁਰੂ ਨਾਨਕ ਦੇਵ ਜੀ ਇਸ ਪਰਤਾਏ ਰਾਗ ਆਸਾ ਵਿੱਚ ਉਚਾਰਨ ਕਰਦੇ ਹਨ, ਜਪ ਮਨ ਸਤਨਾਮ ਸਦਾ ਸਤਨਾਮ। ਸਤਿਗੁਰੂ ਜੀ ਕਹਿੰਦੇ ਹਨ ਕਿ ਹੇ ਮਨਾ, ਉਸ ਸੱਚੇ ਪਰਮਾਤਮਾ ਦਾ ਨਾਮ ਜਪ, ਉਸ ਦਾ ਸਿਮਰਨ ਕਰ, ਜਿਸ ਨੂੰ ਕਰਨ ਕਰਕੇ ਤੇਰਾ ਮਨ ਜੋ ਹੈ ਉਹ ਨਿਰਮਲ ਹੋ ਜਾਵੇਗਾ। ਗੁਰਬਾਣੀ ਵਿੱਚ ਜੋ ਸੁਖ ਹੈ ਉਸ ਦੇ ਤਿੰਨ ਮੂਲ ਮੰਤਰ ਹਨ। ਸਭ ਤੋਂ ਪਹਿਲਾਂ ਨਾਮ ਜਪਣਾ। ਸਤਿਗੁਰੂ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਉਸ ਪਰਮਾਤਮਾ ਦਾ ਨਾਮ ਜਪਾਂਗੇ ਤੇ ਸਾਨੂੰ ਅੰਦਰ ਦਾ ਸੁੱਖ ਜੋ ਹੈ ਉਹ ਪ੍ਰਾਪਤ ਹੋਣਾ ਸ਼ੁਰੂ ਹੋ ਜਾਵੇਗਾ। ਨੰਬਰ 2 ਤੇ ਹੈ ਰਜਾ ਵਿੱਚ ਰਹਿਣਾ। ਸਤਿਗੁਰੂ ਜੀ ਕਹਿੰਦੇ ਹਨ, ਦੁੱਖ ਹੋਵੇ ਸੁੱਖ ਹੋਵੇ, ਉਸ ਪਰਮਾਤਮਾ ਦੀ ਰਜਾ ਵਿੱਚ ਰਹਿਣਾ ਹੈ। ਜਦੋਂ ਮਨੁੱਖ ਉਸ ਪਰਮਾਤਮਾ ਦੀ ਰਜਾ ਵਿੱਚ ਰਹੇਗਾ ਤਾਂ ਉਸ ਨੂੰ ਜੋ ਅੰਦਰ ਦਾ ਸੁੱਖ ਹੈ ਉਹ ਪ੍ਰਾਪਤ ਹੋਣਾ ਸ਼ੁਰੂ ਹੋ ਜਾਵੇਗਾ। ਨੰਬਰ 3 ਤੇ ਆਉਂਦਾ ਹੈ ਅਹੰਕਾਰ ਨੂੰ ਛੱਡਣਾ। ਜੋ ਮਨੁੱਖ ਅਹੰਕਾਰ ਨੂੰ ਛੱਡ ਦੇਵੇਗਾ ਉਹੀ ਅਸਲ ਸੁੱਖ ਪ੍ਰਾਪਤ ਕਰ ਸਕੇਗਾ। ਸਤਿਗੁਰੂ ਜੀ ਕਹਿੰਦੇ ਹਨ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ। ਸਤਿਗੁਰੂ ਜੀ ਕਹਿੰਦੇ ਹਨ, ਜੋ ਹਉਮੈ ਹੈ ਤੇ ਜਿਹੜਾ ਪਰਮਾਤਮਾ ਦਾ ਨਾਮ ਹੈ ਉਹ ਇੱਕ ਥਾਂ ਤੇ ਨਹੀਂ ਵਸ ਸਕਦਾ। ਜਿਵੇਂ ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ, ਉਸੇ ਤਰ੍ਹਾਂ ਹੀ ਜੋ ਹਉਮੈ ਹੰਕਾਰ ਹੈ ਉਹ ਨਾਮ ਵਾਲੇ ਮਨੁੱਖ ਵਿੱਚ ਨਹੀਂ ਰਹਿ ਸਕਦਾ। ਅਗਰ ਉਸ ਮਨੁੱਖ ਦੇ ਅੰਦਰ ਨਾਮ ਹੈ ਤਾਂ ਉਸ ਦਾ ਅਹੰਕਾਰ ਆਪਣੇ ਆਪ ਚਲਾ ਜਾਂਦਾ ਹੈ, ਪਰ ਜਿਸ ਦੇ ਅੰਦਰ ਨਾਮ ਨਹੀਂ ਹੈ ਉਸ ਦੇ ਅੰਦਰ ਅਹੰਕਾਰ ਪੈਦਾ ਹੁੰਦਾ ਹੈ। ਫਿਰ ਜਦੋਂ ਮਨੁੱਖ ਹਉਮੈ ਹੰਕਾਰ ਨੂੰ ਛੱਡ ਦਿੰਦਾ ਹੈ, ਨਾਮ ਜਪਣ ਲੱਗ ਜਾਂਦਾ ਹੈ, ਤਾਂ ਸਤਿਗੁਰੂ ਜੀ ਕਹਿੰਦੇ ਹਨ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਤਿਗੁਰੂ ਜੀ ਕਹਿੰਦੇ ਹਨ ਕਿ ਉਹ ਆਪ ਵੀ ਮੁਕਤ ਹੋ ਜਾਂਦੇ ਹਨ ਅਤੇ ਹੋਰਨਾਂ ਨੂੰ ਵੀ ਆਪਣੇ ਨਾਲ ਮੁਕਤ ਕਰਾ ਜਾਂਦੇ ਹਨ। ਸੋ ਆਓ ਅਸੀਂ ਬਾਹਰ ਦੀ ਦੁਨੀਆ ਨੂੰ ਛੱਡ ਕੇ ਥੋੜੀ ਤਵੱਜੋ ਆਪਣੇ ਅੰਦਰ ਵੱਲ ਦਈਏ, ਆਪਣੇ ਅੰਦਰ ਦਾ ਸੁਧਾਰ ਕਰੀਏ, ਆਪਣੇ ਅੰਦਰ ਹੰਕਾਰ ਨੂੰ ਛੱਡੀਏ, ਹਉਮੈ ਨੂੰ ਛੱਡੀਏ, ਨਾਮ ਨੂੰ ਜਪਣਾ ਕਰੀਏ, ਗੁਰਬਾਣੀ ਦੀ ਸੇਧ ਲੈ ਕੇ ਆਪਣੀ ਜੀਵਨ ਨੂੰ ਉੱਚਾ ਅਤੇ ਸੁੱਚਾ ਬਣਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਜੋ ਅਸੀਂ ਲੱਭ ਰਹੇ ਹਾਂ ਉਹ ਸੁੱਖ ਵੀ ਅੰਦਰੋਂ ਪ੍ਰਾਪਤ ਹੋਵੇਗਾ, ਰੱਬ ਵੀ ਅੰਦਰੋਂ ਮਿਲੇਗਾ ਅਤੇ ਅਸਲ ਜੋ ਜ਼ਿੰਦਗੀ ਹੈ ਉਹ ਵੀ ਸਾਨੂੰ ਅੰਦਰੋਂ ਹੀ ਪ੍ਰਾਪਤ ਹੋਵੇਗੀ। ਸੰਗਤ ਜੀ, ਜੇਕਰ ਆਪ ਜੀ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਨਾਲ ਜੁੜਨ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।